SPS Parmar ਕੌਣ ਨੇ? ਸੁਰਿੰਦਰਪਾਲ ਸਿੰਘ ਪਰਮਾਰ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਦਿਆਂਗੇ। ਸ਼ਾਇਦ ਪੰਜਾਬ ਦੇ ਵਿੱਚ ਇਤਿਹਾਸ ਦੇ ਵਿੱਚ ਕਦੇ ਅਜਿਹਾ ਨਹੀਂ ਹੋਇਆ ਹੋਵੇਗਾ ਜੋ ਅੱਜ ਹੋਇਆ। Pro Punjab TV ਤੁਸੀਂ ਵੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਮਨਦੀਪ ਜੋਤ ਸਿੰਘ। ਪੰਜਾਬ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਐਕਸ਼ਨ ਹੋਇਆ ਹੈ। Vigilence chief ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਸ਼ਾਇਦ ਪੰਜਾਬ ਦੇ ਵਿੱਚ ਇਤਿਹਾਸ ਦੇ ਵਿੱਚ ਕਦੇ ਅਜਿਹਾ ਨਹੀਂ ਹੋਇਆ ਹੋਵੇਗਾ ਜੋ ਅੱਜ ਹੋਇਆ। ਕਰਪਸ਼ਨ ਦੇ ਇਲਜ਼ਾਮ ਲੱਗੇ ਨੇ SPS Parmar ਤੇ, ਜੋ ਕਿ 1997 ਬੈਚ ਦੇ ਸੀਨੀਅਰ IPS ਅਧਿਕਾਰੀ ਨੇ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਇੱਕ ਡਰਾਈਵਿੰਗ ਲਾਇਸੈਂਸ ਘੁਟਾਲਾ ਹੋਇਆ ਜਿਹਦੇ ਵਿੱਚ ਉਹਨਾਂ ਦਾ ਨਾਂ ਆਇਆ। ਇਹਨਾਂ ਦੇ ਨਾਲ ਹੀ AIG Swarandeep Singh ਔਰ SSP vigilence Harpreet Singh, ਇਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਯਾਨੀ ਕਿ ਤਿੰਨ ਜਣਿਆਂ ਨੂੰ, Vigilence ਡਿਪਾਰਟਮੈਂਟ ਦੇ ਵੱਡੇ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। SPS Parmar ਕੌਣ ਨੇ? ਸੁਰਿੰਦਰਪਾਲ ਸਿੰਘ ਪਰਮਾਰ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਦਿਆਂਗੇ ਇਸ ਰਿਪੋਰਟ ਦੇ ਵਿੱਚ। SPS Parmar ਦੀ ਜੇ ਗੱਲ ਕਰੀਏ ਤਾਂ SPS Parmar ਹੁਣੇ-ਹੁਣੇ ਜਿਹੜਾ ਇੱਕ ਤਾਜ਼ਾ ਮਸਲਾ ਹੋਇਆ ਸੀ, ਤੁਹਾਨੂੰ ਯਾਦ ਹੋਊਗਾ ਕਰਨਲ ਦੀ ਕੁੱਟਮਾਰ ਵਾਲਾ। ਕਰਨਲ ਦੀ ਕੁੱਟਮਾਰ ਮਾਮਲੇ ਦੇ ਵਿੱਚ ਜੋ ਸਿੱਟ ਬਣਾਈ ਗਈ ਸੀ ਉਸ ਦੇ ਇੰਚਾਰਜ ਸੀ SPS Parmar. ਇਸ ਤੋਂ ਪਹਿਲਾਂ ਬਠਿੰਡਾ ਜ਼ਿਲ੍ਹਾ ਦੇ SSP ਵੀ ਰਹਿੰਦੇ ਨੇ। ਬਰਗਾੜੀ ਬੇਅਦਬੀ ਕਾਂਡ ਦੇ ਵਿੱਚ ਜਿਹੜੀ ਸਿੱਟ ਬਣੀ ਸੀ ਉਸ ਦੇ ਵੀ ਇੰਚਾਰਜ ਸੀ ਤੇ IG border range ਤੇ ਵੀ ਰਹੇ ਨੇ। ਔਰ ਤਰਨਤਾਰਨ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਸਰਕਾਰ ਵੇਲੇ ਇੱਕ ਤਰਨਤਾਰਨ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਾਂਡ ਵਾਪਰਿਆ ਸੀ, ਜਿਸ ਦੇ ਨਾਲ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ। ਉਸ ਸਮੇਂ SPS Parmar IG border range ਸੀ। ਤੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਠਿੰਡਾ ਦੇ ਵਿੱਚ, ਤੁਹਾਨੂੰ ਯਾਦ ਹੋਊਗਾ, ਬਠਿੰਡਾ ਦੇ ਮਿਲਟਰੀ ਸਟੇਸ਼ਨ ਤੇ ਬਾਹਰ ਜਿਹੜੀ ਫਾਇਰਿੰਗ ਹੁੰਦੀ ਹੈ, ਉਦੋਂ ਵੀ ADGP ਸੀ SPS Parmar. SPS Parmar ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਚੰਗੀ ਖਾਸੀ ਹਰੇਕ ਪੋਲੀਟੀਕਲ ਪਾਰਟੀ ਦੇ ਨਾਲ ਜਿਹੜਾ ਬਣਦੀ ਰਹੀ ਹੈ, ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ, ਹਰੇਕ ਸਰਕਾਰ ਦੇ ਵਿੱਚ ਇਹ ਬਲੂ ਆਈਡ ਬੁਆਏ ਰਹੇ ਨੇ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਵੱਡੇ ਅਹੁਦਿਆਂ ਤੇ ਵੀ ਰਹੇ SPS Parmar. ਔਰ ਇਹਨਾਂ ਨੇ ਬਰਗਾੜੀ ਕਾਂਡ ਦੀ ਵੀ ਜਿਹੜਾ ਸਿੱਟ ਦੇ ਜਦੋਂ ਇੰਚਾਰਜ ਸੀ ਉਸ ਸਮੇਂ ਤਫਤੀਸ਼ ਕੀਤੀ ਸੀ, IG border range ਵੀ ਰਹੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਯਾਦ ਹੋਊਗਾ ਬਠਿੰਡਾ ਕੈਂਟ ਤੇ ਜਿਹੜੀ ਫਾਇਰਿੰਗ ਹੋਈ ਉਸ ਸਮੇਂ ADGP ਸੀ। SPS Parmar ਦੀ ਜੇ ਸੇਵਾ ਮੁਕਤੀ ਦੀ ਗੱਲ ਕਰੀਏ, ਰਿਟਾਇਰਮੈਂਟ ਦੀ ਗੱਲ ਕਰੀਏ ਤਾਂ ਉਹ ਅਗਲੇ ਸਾਲ ਹੋਣੀ ਹੈ। 30 ਤਰੀਕ 9ਵਾਂ ਮਹੀਨਾ 2026 ਨੂੰ ਰਿਟਾਇਰ ਹੋ ਜਾਣਗੇ। ਔਰ ਉਸ ਤੋਂ ਪਹਿਲਾਂ ਇੱਕ ਵੱਡਾ ਐਕਸ਼ਨ ਲੈ ਲਿਆ ਗਿਆ CM ਮਾਨ ਦੇ ਵੱਲੋਂ ਔਰ ਪੰਜਾਬ ਸਰਕਾਰ ਦੇ ਵੱਲੋਂ। ਤੁਹਾਨੂੰ ਯਾਦ ਹੋਊਗਾ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਸ ਸਮੇਂ ਕਿਹਾ ਜਾਂਦਾ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ ਰੱਖਦੇ ਹਾਂ। ਜ਼ੀਰੋ ਟੋਲਰੈਂਸ ਦੀ ਨੀਤੀ ਤਹਿਤ ਪਹਿਲਾਂ ਕਿਹਾ ਜਾਂਦਾ ਸੀ ਕਿ ਛੋਟੇ ਅਧਿਕਾਰੀ ਟੰਗੇ ਗਏ, ਸਕੇਪਗੋਟ ਬਣਾਤਾ ਜੀ, ਪਰ ਹੁਣ ਤੁਸੀਂ ਦੇਖੋ ਵੱਡੇ ਰੈਂਕ ਦੇ ਅਧਿਕਾਰੀ, ਉਹ ਵੀ Vigilence chief ਹੋਵੇ ਔਰ ਉਸ ਨੂੰ ਸਸਪੈਂਡ ਕਰ ਦਿੱਤਾ ਜਾਵੇ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਔਰ ਅਹਿਮ ਖਬਰ ਹੈ। ਤਾਂ ਇਹ ਸੀ ਸਾਡੀ ਰਿਪੋਰਟ ਪੰਜਾਬ ਦੇ ਵਿੱਚ ਅੱਜ ਇੱਕ ਹੋਏ ਵੱਡੇ ਐਕਸ਼ਨ ਤੇ SPS Parmar, Surinderpal Singh Parmar ਤੇ, ਔਰ ਕਿਹੜੇ ਵੱਡੇ ਅਹੁਦਿਆਂ ਤੇ ਉਹ ਰਹੇ ਉਹ ਵੀ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ।